ਹਾਏ ਰੱਬਾ, ਵੀਰ ਨੇ ਤੇ ਸਿੱਧਾ ਸਿੱਧਾ ਜਵਾਬ ਦੇ ਦਿੱਤਾ, ਹੁਣ ਮੈਂ ਕੀ ਕਰ ਸਕਦੀ ਹਾਂ? ਵੀਰ ਨੂੰ ਕੌਣ ਸਮਝਾਵੇ ਕਿ ਮੈਂ ਜੋਬਨ ਨਾਲ ਵਿਆਹ ਕਰਵਾਉਣ ਨੂੰ ਰਾਜੀ ਹਾਂ? ਉਹ ਜਦੋਂ ਮੈਂ ਕਹਿਣ ਡਈ ਆ ਕਿ ਮੈਂ ਮਾੜਾ ਚੰਗਾ ਕੰਮ ਕਰਦਾ ਨਹੀਂ ਰਿਹਾ, ਮੈਨੂੰ ਜੋਬਨ ਨਾਲ ਵਿਆਹ ਦੇ ਰਾਜੀ ਹਾਂ। ਹਾਏ ਰੱਬਾ, ਸੁੱਖ ਵਧੀਆ ਆਇਆ। ਮੈਂ ਏਦਾਂ ਕਰਦੀ ਹਾਂ, ਸੁੱਖ ਨਾਲ ਗੱਲ ਕਰਦੀ ਹਾਂ, ਸੁੱਖ ਆਪੇ ਆਪਣੇ ਘਰਦਿਆਂ ਨਾਲ ਗੱਲ ਕਰੂਗੀ। ਮੈਂ ਸਿੱਧਾ ਸਿੱਧਾ ਤੇ ਕਹਿ ਨਹੀਂ ਸਕਦੀ ਕਿ ਮੈਂ ਜੋਬਨ ਨਾਲ ਵਿਆਹ ਕਰਾਉਣਾ ਵਾ। ਸੁੱਖ ਨਾਲ ਗੱਲ ਕਰ ਲੈਂਦੀ ਹਾਂ, ਉਹ ਆਪੇ ਆਪਣੀ ਮਾਸੀ ਨਾਲ ਕਰੂਗੀ ਤੇ ਮਾਸੀ ਸ਼ਾਇਦ ਇੱਥੇ ਆਣ ਕੇ ਮਨਾ ਹੀ ਲਵੇ। ਹੇ ਪਰਮਾਤਮਾ, ਮੇਰੇ ਨਾਲ ਪਹਿਲਾਂ ਬੜਾ ਵੱਡਾ ਧੋਖਾ ਕੀਤਾ, ਕਿਤੇ ਹੁਣ ਨਾ ਕਰੀ ਸੱਚਿਆ ਪਾਤਸ਼ਾਹ। ਸੁੱਖ ਨਹੀਂ, ਸੁੱਖ ਕਿੱਥੇ ਗਈ ਆ?
ਇੱਧਰ ਆ ਜਾਓ।
ਉਹ ਮੈਂ ਕਹਿਣ ਡਈ ਹਾਂ ਕੋਈ ਦਿਖਣ ਹੀ ਨਹੀਂ ਡਿਆ ਘਰ 'ਚ, ਕਿੱਥੇ ਗਏ?
ਸੁੱਖ ਮਾਸੀ ਦੇ ਕਿਸੇ ਘਰ ਗਈ ਹੈ ਤੇ ਸੁੱਖ ਧਨੀਆ ਤੋੜਨ ਗਈ ਹੈ। ਬਹਿ ਜਾਓ, ਕੋਈ ਗੱਲ ਕੋਈ ਗੱਲ ਨਹੀਂ।
ਅੱਛਾ ਅੱਛਾ, ਨਹੀਂ ਨਹੀਂ, ਮੈਨੂੰ ਸੁੱਖ ਨਾਲ ਕੰਮ ਸੀ।
ਕੀ ਕੰਮ ਸੀ? ਉਹ ਬਹਿ ਜਾਓ, ਅੱਜ ਤੇ ਮਾਸੀ ਵੀ ਨਹੀਂ ਘਰ, ਉਹ ਗੱਲ ਕਰ ਲਈਏ ਬਹਿ ਕੇ। ਸੁੱਖ ਉਧਰ ਗਈ ਪੈਲੀਆਂ ਧਨੀਆ ਤੋੜਨ।
ਕਾਹਦੀ ਗੱਲ? ਉਹ ਜੋਬਨ, ਕਾਹਦੀ ਗੱਲ ਕਰਨੀ ਆ, ਸਾਡੀਆਂ ਤੇ ਨਾ ਆਸਾਂ ਤੇ ਪਾਣੀ ਫਿਰ ਗਿਆ ਵਾ।
ਕਿਉਂ, ਕੀ ਹੋਇਆ?
ਉਹ ਕਿਤੇ ਤੁਹਾਡੀ ਮਾਸੀ ਨੇ ਭਾਬੀ ਜੀ ਨਾਲ ਗੱਲ ਕੀਤੀ ਸੀ ਨਾ ਰਿਸ਼ਤੇ ਦੀ ਤੁਹਾਡੇ ਦੀ, ਉਹ ਮੰਮੀ ਤੇ ਮੰਨ ਗਏ ਸੀ, ਪਰ ਵੀਰ ਜੀ ਨਾ ਉਹ ਨਹੀਂ ਮੰਨਣ ਡਏ। ਉਹ ਕਹਿੰਦੇ ਆ ਵੀ ਮੁੰਡਾ ਕੋਈ ਕੰਮ ਕਾਰ ਨਹੀਂ ਕਰਦਾ, ਵਿਹਲਾ ਵਾ।
ਦਵਿੰਦਰ, ਜਦੋਂ ਆਪਣਾ ਵਿਆਹ ਹੋ ਗਿਆ, ਮੈਂ ਕੰਮ ਨਾ ਕਰੂੰਗਾ ਤੇ ਰੋਟੀ ਨਾ ਖਵਾਉਂਗਾ?
ਨਹੀਂ ਜੋਬਨ, ਨਾਲੇ ਇੱਕ ਹੋਰ ਗੱਲ, ਵੀਰ ਕਹਿੰਦਾ ਵਾ ਵੀ ਨਾਲੇ ਉਹ ਦਾਰੂ ਪੀਂਦਾ ਵਾ। ਭਲਾ ਤੁਸੀਂ ਦਾਰੂ ਪੀਂਦੇ ਜੇ?
ਉਹ ਦਾਰੂ ਇੱਕ ਦੋ ਵਾਰ ਪੀਤੀ ਕਿਤੇ, ਬਹੁਤ ਚਿਰ ਹੋ ਗਿਆ। ਹੁਣ ਤੇਰੇ ਸਾਹਮਣੇ ਛੇ ਮਹੀਨੇ ਹੋ ਗਏ ਮੈਨੂੰ ਰਹਿੰਦੇ ਨੂੰ। ਗੱਲ ਹੈ ਵੀ ਦਾਰੂ ਮੈਂ ਇੱਕ ਦੋ ਵਾਰ ਪੀਤੀ ਆ ਤੇ ਰਿਕਾਰਡ ਮਾੜਾ ਮੇਰਾ ਹੋ ਗਿਆ ਹੋਣਾ ਮਾੜਾ ਮੋਟਾ, ਪਰ ਇਹੋ ਜੀ ਗੱਲ ਨਹੀਂ ਹੈਗੀ। ਅੱਜ ਤੱਕ ਮੈਂ ਕਿਸੇ ਕੁੜੀ ਵੱਲ ਨਹੀਂ ਵੇਖਿਆ ਤੇਰੇ ਤੋਂ ਬਗੈਰ। ਤੂੰ ਮੈਨੂੰ ਪਸੰਦ ਆ, ਵਿਆਹ ਤੇ ਮੈਂ ਤੇਰੇ ਨਾਲ ਕਰਾਉਣਾ, ਬੇਸ਼ੱਕ ਜੋ ਮਰਜ਼ੀ ਹੋ ਜੇ, ਨਹੀਂ ਤੇ ਮੈਂ ਜੀਂਦਾ ਜੀ ਤੇ ਕੁਆਰਾ ਹੀ ਮਰੂੰਗਾ, ਠੀਕ ਆ?
ਉਹ ਨਹੀਂ ਨਹੀਂ ਜੋਬਨ, ਤੁਹਾਨੂੰ ਕੀ ਲੱਗਦਾ ਵਾ ਵੀ ਮੈਂ ਇਹ ਗੱਲ 'ਚ ਖੁਸ਼ ਹਾਂ ਵੀ ਜਵਾਬ ਹੋ ਗਿਆ ਵਾ? ਮੈਂ ਤਾਂ ਹੀ ਸੁੱਖ ਲਾਈ ਆ। ਮੈਂ ਨਹੀਂ ਸੁੱਖ ਨਾਲ ਗੱਲ ਕਰਦੀ ਆ, ਆਪੇ ਤੁਹਾਡੀ ਮਾਸੀ ਨਾਲ ਗੱਲ ਕਰਨਗੇ ਤੇ ਮਾਸੀ ਜਾ ਕੇ ਮੰਮੀ ਨਾਲ ਕਰਨਗੇ ਤੇ ਕੀ ਪਤਾ ਸ਼ਾਇਦ।
ਕੁਛ ਗੱਲ ਮੈਂ ਸਾਂਭਦਾ, ਕੁਛ ਤੂੰ ਸਾਂਭ ਲਾ, ਠੀਕ ਆ? ਮੈਂ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦਾ।
ਤੇ ਤੁਸੀਂ ਕਰ ਲਓ ਕੋਈ ਕੰਮ ਧੰਦਾ, ਜਾਂਦੇ ਕਾਹਤੇ ਨਹੀਂ ਤੁਸੀਂ?
ਕੋਈ ਨਹੀਂ, ਮੈਂ ਤੇਰੇ ਕਰਕੇ ਨਹੀਂ ਜਾਣ ਡਿਆ ਛੇ ਮਹੀਨੇ ਕੰਮ ਤੇ, ਕੰਮ ਲੱਭਿਆ ਤਾਂ ਹੈਗਾ, ਮੈਂ ਜਾਣ ਨਹੀਂ ਡਿਆ।
ਮੈਂ ਤੇ ਆਪ ਜ
ਕੋਈ ਨਹੀਂ, ਲੱਭ ਲਊ ਕੰਮ ਜਿੱਥੇ ਅਸੀਂ ਰੋਟੀ ਖਾਣ ਡੇ ਨਾ, ਸਾਰਾ ਟੱਬਰ ਤੈਨੂੰ ਰੋਟੀ ਮਿਲੂਗੀ।
ਜਦੋਂ ਕੱਲ੍ਹ ਦੀਆਂ ਵੀਰ ਦੀਆਂ ਇਹ ਗੱਲਾਂ ਸੁਣੀਆਂ ਵਾ ਨਾ, ਮੈਨੂੰ ਤੇ ਰੋਟੀ ਨਹੀਂ ਲੰਘਣ ਡਈ। ਮੈਂ ਤੇ ਹੁਣ ਚੋਰੀ ਚੋਰੀ ਆਈ ਆ, ਕਿਤੇ ਵੀਰ ਆ ਹੀ ਨਾ ਜਾਵੇ, ਮੈਨੂੰ ਡਰ ਵੀ ਲੱਗਦਾ ਵਾ।
ਤੂੰ ਆਪਣੇ ਹਿਸਾਬ ਨਾਲ ਸੁੱਖ ਨਾਲ ਗੱਲ ਕਰ ਤੇ ਮੈਂ ਵੇਲੇ ਵੇਲੇ ਮਾਸੀ ਨਾਲ ਕਰੂੰਗਾ, ਫਿਰ ਕੀ ਕਹਿਣਾ। ਬਾਕੀ ਰਹੀ ਗੱਲ ਕੰਮ ਦੀ, ਕੰਮ ਮੈਂ ਹੱਥਾਂ ਦਾ ਸਟਾਰਾ ਵਾਂ, ਵੈਰਿੰਗਾਂ ਦਾ ਕੰਮ ਸਾਰਾ ਜਾਣਦਾ ਮੈਂ, ਪਿੰਡ ਅੱਠ ਅੱਠ ਹਜ਼ਾਰ ਰੁਪਈਆ ਦਿਹਾੜੀ ਪਾਉਂਦਾ ਮੈਂ। ਸੁਣ ਮੇਰੀ ਗੱਲ, ਇੱਥੇ ਵੀ ਆ ਕੇ ਮੈਂ ਮੋਟਰਾਂ ਦਾ ਕੰਮ ਸਿੱਖ ਲਿਆ, ਠੀਕ ਆ। ਦੂਜੀ ਗੱਲ, ਮੇਰਾ ਬਾਹਰ ਜਾਣ ਦਾ ਇਰਾਦਾ ਸੀ, ਇੱਕ ਤੇਰੇ ਕਰਕੇ ਮੈਂ ਬਾਹਰ ਜਾਣ ਦਾ ਸੋਚਿਆ ਵੀ ਬੰਦ ਕਰ ਦੇਣਾ। ਉੱਥੇ ਸਾਡਾ ਬਥੇਰਾ ਕੰਮ ਆ ਪਿੰਡ,
ਜੋਬਨ ਸੱਚੀ ਆਹ ਗੱਲ ਸੁਣਾ ਕੇ ਨਾ ਤੁਸੀਂ ਤੇ ਮੇਰਾ ਮਨ ਹੀ ਖੁਸ਼ ਕਰਤਾ।
ਇੱਕ ਅਸੀਂ ਕਮਰੇ ਨਹੀਂ ਪਾਏ, ਤੈਨੂੰ ਸਿੱਧੀ ਗੱਲ ਦੱਸਦਾ, ਠੀਕ ਆ, ਕਿਉਂਕਿ ਤਾਂ ਨਹੀਂ ਪਾਏ, ਕੁੜੀ ਵਿਆਹੁਣੀ ਪਹਿਲਾਂ, ਉਹਦੇ ਚੱਕਰ 'ਚ ਫਿਰਨ ਡੇ ਅਸੀਂ। ਮਾਤਾ ਰੋਜ਼ ਮੈਨੂੰ ਗਾਲਾਂ ਕੱਢਦੀ। ਕੰਮ ਮੇਰਾ ਬੜਾ ਵਾ, ਬਹੁਤ ਕੰਮ ਮੈਂ ਕਰਦਾ, ਆ ਵੀ ਕੰਮ ਸਿੱਖ ਲਿਆ ਵਾ, ਤਾਂ ਨਹੀਂ ਪਾਏ। ਪਤਾ ਕੀ, ਕਮਰੇ ਪਾ ਦਈਏ, ਜੇ ਮੈਂ ਬਾਹਰ ਚਲ ਗਿਆ ਤੇ ਕਮਰੇ ਇੱਥੇ ਭਈਏ ਰਹਿੰਦੇ ਮੁੜ ਕੇ ਘਰਾਂ ਦੇ ਵਿੱਚ, ਠੀਕ ਆ। ਮੈਂ ਤੇਰੇ ਕਰਕੇ ਇੱਥੇ ਆ, ਤੂੰ ਤਾਂ ਮੇਰਾ ਦਿਲ ਜਿੱਤ ਲਿਆ ਵਾ, ਤੇਰੇ ਤੋਂ ਬਿਨਾਂ ਮੈਂ ਰਹਿ ਨਹੀਂ ਸਕਦਾ, ਜਿੱਦਾਂ ਮਰਜ਼ੀ ਮਨਾ ਸਾਰਿਆਂ ਨੂੰ।
ਚਲੋ ਕੋਈ ਨਹੀਂ, ਮੈਂ ਸੁੱਖ ਨਾਲ ਗੱਲ ਕਰਦੀ ਆ, ਆਪੇ ਮਾਸੀ ਨਾਲ ਕਰ ਲਾਂਗੇ।
ਹਾਂ, ਬਾਹਰ ਜਾ ਕੇ ਨਾ ਲੋਕ ਉੱਥੇ ਵਿਆਹ ਕਰਾ ਲੈਂਦੇ ਕੁੜੀਆਂ ਨਾਲ।
ਉਹ ਤੇ ਮੈਂ ਜਾਣਦੀ ਆ।
ਹਾਂ
ਚਲੋ ਕੋਈ ਨਹੀਂ, ਮੈਂ ਕਰਦੀ ਸੁੱਖ ਨਾਲ ਗੱਲ ਫਿਰ।
ਹਾਂ, ਮੈਂ ਤੈਨੂੰ ਉਹ ਨਹੀਂ ਸਮਝਿਆ ਵੀ ਤੂੰ ਕੀ ਆ ਕੀ ਨਾ, ਤੇਰੇ ਬਾਰੇ ਕੁਝ ਨਹੀਂ ਪੁੱਛਿਆ, ਬਸ ਮੈਨੂੰ ਪਸੰਦ ਆ ਤਾਂ ਪਸੰਦ ਆ, ਠੀਕ ਆ।
ਚਲੋ ਠੀਕ ਆ ਫਿਰ। ਹੈਂ।
ਹਾਂ, ਕੋਈ ਨਹੀਂ, ਸੁੱਖ ਆਉਂਦੀ ਹੋਣੀ, ਚੱਲ ਜਾ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ, ਸੁਣਾ ਬੇਟਾ ਰਾਜੀ?
ਹਾਂਜੀ ਵਧੀਆ, ਠੀਕ ਠਾਕ ਆ, ਤੁਸੀਂ ਸੁਣਾਓ?
ਹਾਂ, ਕਦੋਂ ਆਈ? ਹਾਂ, ਮੈਂ ਠੀਕ, ਕਦੋਂ ਆਈ? ਹਾਂ,
ਮੈਂ ਕੱਲ ਹੀ ਆਈ ਸੀਗੀ।
ਹੋਰ ਪਰਿਵਾਰ ਠੀਕ ਠਾਕ ਆ?
ਸਭ ਵਧੀਆ, ਚੜ੍ਹਦੀ ਕਲਾ ਵਾ। ਤੇ ਕਿੱਥੇ ਆ ਭਾਬੀ ਜੀ ਹੋਣੀ?
ਭਾਬੀ ਜੀ ਵੀ ਅੰਦਰ ਹੀ ਆ।
ਦਵਿੰਦਰ ਵੀ ਲੱਗ ਗਈ ਆ?
ਲਾਗੇ ਹੀ ਆ।
ਅੱਛਾ ਅੱਛਾ, ਨਣਾ।
ਦੋਵੇਂ ਜਾਣੀਆਂ ਦਾ ਨਾਲ ਭਰਜਾਈ।
ਚਲੋ ਠੀਕ, ਮੈਂ ਨਾ ਬਾਅਦ ਚ ਬਹਿਨੀ ਆ ਤੁਹਾਡੇ ਕੋਲ।
ਅੱਛਾ।
ਤੇ ਕੰਮ ਹੀ ਪਹਿਲਾਂ ਮਿਲ ਕੇ ਆਵਾਂ ਉਹਨਾਂ ਨੂੰ।
ਉਹ ਕਿੱਡਾ ਕੁ ਵੱਡਾ ਕੰਮ ਆ?
ਤੇ ਕੰਮ ਤੇ ਕੋਈ ਏਡਾ ਵੱਡਾ ਨਹੀਂ ਆ।
ਹਾਂ।
ਮੇਰਾ ਜੀ ਕਰਨ ਡਿਆ ਸੀ ਤੇ ਮੈਂ ਕਿਹਾ ਚੱਲ ਮਿਲ ਕੇ ਆਉਣੀ, ਨਾਲੇ ਗੱਪਾਂ ਸੱਪਾਂ ਮਾਰ ਕੇ ਆਉਣੀ ਦੀਦੀ ਹੁਣਾਂ ਨਾਲ।
ਚੱਲ ਮਿਲਿਆ ਮਿਲਿਆ ਮਿਲਿਆ।
ਦਵਿੰਦਰ, ਆਹ ਫੜੀ ਮੈਂ ਕੱਪੜੇ ਮਾੜੇ ਮਾੜੇ ਸਿੱਧੇ ਆ, ਉੱਤੇ ਸੁੱਟਿਆ, ਧੁੱਪ ਨਿਕਲੀ।
ਹਾਂਜੀ ਭਾਬੀ ਜੀ।
ਲੈ ਭਾਬੀ ਜੀ ਦੇ ਕੱਪੜੇ ਤੋੜੀ ਜਾਂਦੇ ਹੈ।
ਲੈ ਸਿਮਰਨ ਆਈ ਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ। ਤੂੰ ਤੇ ਐਂ ਜਿੱਦਾਂ ਸੁਪਨਾ ਹੀ ਹੋ ਜਾਨੀ ਆ। ਆਏ ਤੇ ਮੈਂ ਨਹੀਂ ਆਪ ਚਾਹ ਪੀਉਂਗੀ, ਡੇਢ ਮਹੀਨਾ ਹੋ ਗਿਆ ਗਈ ਨੂੰ।
ਤੁਸੀਂ ਹੁਣ ਚਾਹ ਪਿਆਲ ਦੋ, ਹੁਣ ਕਿਹੜੀ ਮੈਂ ਪੀ ਨਹੀਂ ਲੈਣੀ।
ਚੱਲ ਆ ਜਾ। ਗੱਲ ਉਹ ਨਹੀਂ ਆ, ਮੰਮੀ ਨੂੰ ਮੈਂ ਮਗਰੋਂ ਹੱਸਾਂ, ਮੈਂ ਕਿਹਾ ਇੰਨੇ ਚਿਰ ਬਾਅਦ ਆਈ ਤੇ ਚਾਹ ਵੀ ਨਹੀਂ ਪੀ ਕੇ ਗਈ।
ਹਾਂ,
ਹੋਰ ਸੁਣਾ?
ਅਸਲ ਵਿੱਚ ਭਾਬੀ ਜੀ ਟਾਈਮ ਹੀ ਬੜਾ ਥੋੜਾ ਸੀਗਾ, ਚਾਹ ਵੀ ਕੀ ਪੀਣੀ ਸੀ।
ਹੈ ਤੇ ਇਦਾਂ ਹੀ ਹੁੰਦਾ ਜਦੋਂ ਸਾਧਨ ਆਈਏ।
ਹਾਂ ਹਾਂ, ਵਧੀਆ, ਰਾਜੀ ਬਾਜੀ ਸਭ ਠੀਕ ਠਾਕ ਆ, ਤੁਸੀਂ ਸੁਣਾਓ?
ਪਰਿਵਾਰ ਠੀਕ ਆ? ਬੱਚੇ ਗਏ ਸਕੂਲ?
ਬੱਚਾ ਸੁੱਖ ਨਾਲ ਸਿਆਣਾ ਹੋਇਆ ਵਾ, ਹੁਣ ਗਾੜੀ ਡਿਆ ਵਾ ਕੋਰਸ ਕਰਨ।
ਅੱਛਾ, ਚਲੋ ਵਧੀਆ, ਮਹਾਰਾਜ ਤਰੱਕੀਆਂ ਦੇਵੇ। ਪਹਿਲਾਂ ਫਿਕਰ ਹੁੰਦਾ ਵੀ ਇਹ ਪੜ੍ਹ ਜਾਣ ਚੰਗਾ, ਪੜ੍ਹ ਲੈਂਦੇ ਤੇ ਮੁੜ ਕੇ ਇਹਨਾਂ ਦੇ ਸੈੱਟ ਹੋਣ ਦਾ ਫਿਕਰ ਪੈ ਜਾਂਦਾ। ਸੈੱਟ ਹੋ ਜਾਣ ਤੇ ਫਿਰ ਆਖੀਦਾ ਵਾ ਵੀ ਕੋਈ ਚੰਗਾ ਕੁੜੀ ਮੁੰਡਾ ਮਿਲ ਜੇ, ਇਹਨਾਂ ਨੂੰ ਵਿਆਹ ਦੀਏ। ਮਾਂ ਪਿਓ ਦੀ ਤੇ ਸਾਰੀ ਉਮਰ ਇਹਨਾਂ ਟੈਨਸ਼ਨਾਂ 'ਚ ਹੀ ਲੰਘ ਜਾਂਦੀ ਆ, ਬੱਚੇ ਭਾਵੇਂ ਕੱਲ ਨੂੰ ਜਾਣਨ ਨਾ ਜਾਣਨ।
ਲੈ ਤੁਸੀਂ ਵਿਆਹ ਦੀ ਗੱਲ ਕਰਨ ਡੇ ਆ ਤੇ ਮੈਂ ਵੀ ਤੁਹਾਨੂੰ ਵਿਆਹ ਦੀ ਖਬਰ ਸੁਣਾਉਣ ਆਉਣ ਡਈ ਆ।
ਲੈ ਫਿਰ ਤੇ ਬੜੀ ਵਧੀਆ ਵਾ। ਕਿਹਦਾ ਵਿਆਹ ਵਾ?
ਮੈਂ ਨਾ ਵਿਆਹ ਤੇ ਕਿਸੇ ਦਾ ਨਹੀਂ ਆ, ਵਿਆਹ ਤੇ ਨਹੀਂ ਕਿਸੇ ਦਾ ਹੈਗਾ, ਰਚਾ ਲੈਨੇ ਆ।
ਅੱਛਾ, ਤਾਂ ਵੀ ਕਿਹਦਾ?
ਕਿਹਦਾ ਤੇ ਕਿਹਦਾ ਵਾ ਕਿ ਮੈਂ ਤੇ ਆਈ ਸੀ ਕਿ ਦਵਿੰਦਰ ਦਾ ਕਿੱਦਾਂ ਪਤਾ ਕੀਤਾ ਮੁੜ ਕੇ ਰਿਸ਼ਤਾ ਕਿਤੇ ਕੀਤਾ ਕਿ ਨਹੀਂ ਕੀਤਾ?
ਨਹੀਂ, ਅਜੇ ਤਾਂ ਨਹੀਂ ਕੀਤਾ।
ਮੈਂ ਤਾਂ ਸਗੋਂ ਆਈ ਸੀਗੀ ਤੇ ਆਂਟੀ ਨਾਲ ਬਾਹਰ ਵੀ ਗੱਲ ਨਹੀਂ ਕੀਤੀ। ਮੈਂ ਕਿਹਾ ਪਹਿਲਾਂ ਤੁਹਾਡੇ ਨਾਲ ਹੀ ਕਰਦੀ ਆ ਜਾ ਕੇ।
ਕਰਨ ਨੂੰ ਚਲੋ ਕਰਨਾ ਹੀ ਆ, ਪਹਿਲਾਂ ਤਾਂ ਮੰਨਦੀ ਨਹੀਂ ਸੀ ਕਿਤੇ ਵੀ, ਜਿੱਦਾਂ ਬੰਦੇ ਦੀ ਆਸ ਜੀ ਟੁੱਟ ਜਾਂਦੀ, ਆਂਦੀ ਵੀ ਮੈਂ ਕਰਾਉਣਾ ਹੀ ਨਹੀਂ।
ਹੂੰ
ਫਿਰ ਅਸੀਂ ਬਥੇਰਾ ਸਮਝਾਇਆ ਸਮਝਾਇਆ ਵੀ ਪੁੱਤ ਕੀਤੇ ਹੀ ਸਰਨਾ ਵਾ, ਇਦਾਂ ਵੀ ਕਿੰਨਾ ਕੁ ਚਿਰ ਬੈਠੀ ਰਹਿਣਾ। ਹੁਣ ਤੁਹਾਨੂੰ ਵੀ ਪਤਾ ਵਾ, ਛੇ ਸੱਤ ਮਹੀਨੇ ਸਾਰੀ ਉਹ ਵਿਆਹੀ ਰਹੀ ਆ, ਕੋਈ ਜ਼ਿਆਦਾ ਟਾਈਮ ਨਹੀਂ।
ਹੂੰ
ਫਿਰ ਇਹਦਾ ਵੀਰ ਵੀ ਗੁੱਸੇ ਹੁੰਦਾ ਸੀ ਵੀ ਪ੍ਰੈਸ਼ਰ ਨਾ ਪਾਓ, ਜਦੋਂ ਉਹਦਾ ਆਪਣਾ ਮਨ ਹੋਊਗਾ। ਤੇ ਹੁਣ ਤੇ ਚੱਲ ਆਪਾਂ ਉਹਨੂੰ ਮਨਾਇਆ ਸੀ।
ਚੱਲ ਚੰਗਾ ਕੀਤਾ ਮਨਾਇਆ। ਕੀ ਆਂਦੇ ਹੁੰਦੇ ਆ ਵੀ ਕਿਸਮਤ ਤੇ ਉਹਦੀ ਪਹਿਲਾਂ ਬੜੀ ਵਧੀਆ ਸੀ, ਲੇਖ ਹਾਰ ਦੇ ਜਨ ਤੇ ਕਹਿ ਨਹੀਂ ਸਕਦੇ, ਉਹ ਤੇ ਰੱਬ ਹੱਥ ਵੱਸ ਆ।
ਬਹੁਤ ਵਧੀਆ ਰਿਸ਼ਤੇਦਾਰ ਹੀ, ਚਲੋ ਕਹਿ ਨਹੀਂ ਸਕਦੇ ਮਾੜੇ ਨਹੀਂ ਸੀ ਕਿਸੇ ਵੱਲੋਂ, ਕਰਮਾਂ ਹਰ ਦੇ ਗਏ ਤੇ ਚਲੋ ਗੱਲ ਵੱਖਰੀ ਆ।
ਹੂੰ ਚੱਲ ਛੱਡੋ ਤੁਸੀਂ ਇਹਨਾਂ ਗੱਲਾਂ ਨੂੰ, ਰਿਸ਼ਤਾ ਬੜਾ ਹੀ ਸੋਹਣਾ ਵਾ।
ਤੁਹਾਡੇ ਕੋਲ
ਹਾਂ, ਮੈਂ ਤੇ ਤਾਂ ਚੇਚਾ ਤੁਹਾਡੇ ਵੱਲ ਆਈ ਸੀ ਇਸੇ ਕਰਕੇ ਹੀ।
ਕੋਈ ਗੱਲ ਨਹੀਂ, ਕਰਨਾ ਹੀ ਆ।
ਆਹੋ, ਤੇ ਜੇ ਚੰਗੀ ਕਰੋ ਨਾ ਤੇ ਮੇਰੀ ਮੰਨੋ ਤੇ ਤੁਸੀਂ ਮੇਰੇ ਕਹਿਣ ਤੇ ਤੇ ਉੱਥੇ ਰਿਸ਼ਤਾ ਕਰ ਦਿਓ।
ਕੌਣ ਵਾ?
ਕੱਲਾ ਕੱਲਾ ਮੁੰਡਾ ਵਾ, ਤਿੰਨ ਭੈਣਾਂ ਭੈਣਾਂ ਤਿੰਨੇ ਵਿਆਹੀਆਂ, ਵੇਲ ਜਿੱਡਾ ਕਿਤੇ ਘਰ, ਕਿਤੇ ਚ ਬੱਚਾ ਘਰ ਦੇ ਵਿੱਚ।
ਹੈ ਕੌਣ ਵਾ, ਕਿੱਥੋਂ ਆ ਮੁੰਡਾ?
ਮੁੰਡਾ ਤਾਂ ਕੋਏ ਤੋਂ ਆ, ਮੇਰੀ ਦਰਾਣੀ ਦਾ ਭਰਾ ਵਾ, ਬੜਾ ਹੀ ਸਾਊ ਮੁੰਡਾ ਵਾ, ਕਿਤੇ ਬਾਹਰ ਦੁਬਈ ਕੰਮ ਕਰਦਾ, ਪੰਜ ਕਿੱਲੇ ਪੈਲੀ ਦੇ ਆ, ਕਿਤੇ ਚ ਬੱਚਾ ਘਰ ਦੇ ਵਿੱਚ ਲੱਗਾ, ਰਾਜ ਕਰੂਗੀ।
ਪਰ ਕੁਵਾਰਾ ਵਾ ਮੁੰਡਾ, ਬਾਹਰੋਂ ਆਇਆ ਤੇ ਅਗਲੇ ਦਵਿੰਦਰ ਦਾ ਕੋਈ ਮੰਨਣਗੇ?
ਉਹ ਆਈ ਨਹੀਂ ਪਿੱਛੇ ਜੇ ਮੇਰੇ ਨਾਲ, ਉਹਦੀ ਤੇ ਉਦੋਂ ਦੀ ਇਹਦੇ ਤੇ ਅੱਖ ਵਾ।
ਅੱਛਾ, ਆਈ ਸੀ ਇੱਕ ਵਾਰੀ ਤੁਹਾਡੇ ਨਾਲ।
ਆਹੋ, ਤੇ ਉਹਨਾਂ ਨੂੰ ਤਾਂ ਸਗੋਂ ਪਸੰਦ ਹੀ ਬੜੀ ਆ, ਗੁਰਸਿੱਖ ਪਰਿਵਾਰ ਵਾ, ਉਹ ਨਹੀਂ ਇਹਨਾਂ ਗੱਲਾਂ ਨੂੰ ਮੰਨਦੇ ਵੀ ਪਹਿਲਾਂ ਵਿਆਹੀ ਆ ਜਾਂ ਕਿੱਦਾਂ ਵਾ। ਉਹ ਤੇ ਸਗੋਂ ਚਾਹੁੰਦੇ ਆ ਵੀ ਦੁਬਾਰਾ ਮੌਕਾ ਮਿਲਣਾ ਚਾਹੀਦਾ ਜ਼ਿੰਦ- ਜ਼ਿੰਦਗੀ 'ਚ ਅੱਗੇ ਵਧਣ ਦਾ। ਤੇ
ਲੈ ਭੈਣ, ਆਹ ਤੇ ਸਿਮਰਨ ਬੜੀ ਵਧੀਆ ਗੱਲ ਵਾ, ਜੇ ਹੋ ਜੀ ਤੇ ਹੋਰ ਕੀ ਚਾਹੀਦਾ ਵਾ।
ਮੈਂ ਨਹੀਂ, ਤੁਸੀਂ ਸੁੱਖ ਹੀ ਪਾਓਗੇ।
ਵਧੀਆ ਗੱਲ ਵਾ ਉਤਰਾ।
ਤੁਸੀਂ ਦਵਿੰਦਰ ਨਾਲ ਵੀ ਗੱਲ ਕਰਕੇ ਵੇਖਿਓ, ਉਹ ਕੀ ਆਂਦੀ ਆ।
ਮੁੰਡਾ ਇੱਕ ਤੇ ਗੁਰਸਿੱਖ ਆ, ਦੂਜਾ ਬਾਹਰ ਵਾ, ਤੇ ਸਭ ਤੋਂ ਵੱਡੀ ਗੱਲ ਵੀ ਚਲੋ ਕੁਵਾਰਾ, ਕੋਈ ਧੀ ਪੁੱਤ ਨਹੀਂ ਉਹਦਾ।
ਮੈਂ ਨਹੀਂ, ਉਹਦੀ ਮੰਮੀ ਦਾ ਸੁਭਾਅ ਇੰਨਾ ਕੁ ਵਧੀਆ ਵਾ ਨਾ, ਉਹਨੇ ਤੇ ਇਹਨੂੰ ਹੱਥਾਂ ਤੇ ਚੁੱਕੀ ਫਿਰਨਾ। ਦਾਦੀ ਬਾਬਾ ਹੈਗੇ, ਉਹਨਾਂ ਨੂੰ ਤਾਂ ਚਾਅ ਹੀ ਬੜਾ ਵਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹਾਏ, ਇੰਨੇ ਚਿਰਾਂ ਬਾਅਦ ਗੇੜਾ ਮਾਰਿਆ।
ਲੈ ਗੇੜਾ ਤੇ ਮੈਂ ਮਾਰਨਾ ਸੀਗਾ, ਹੁਣ ਤੇ ਮੈਂ ਤੈਨੂੰ ਸਗੋਂ ਆਪਣੇ ਕੋਲ ਹੀ ਲੈ ਜਾਣਾ ਤੇ ਗੇੜਾ ਤੇ ਮਾਰਨ ਦੀ ਲੋੜ ਹੀ ਨਹੀਂ ਪੈਣੀ ਹੈ।
ਹਾਂ।
ਬੜਾ ਹੀ ਸੋਹਣਾ ਰਿਸ਼ਤਾ ਲੈ ਕੇ ਆਈ ਆ, ਮੁੰਡਾ ਬਾਹਰ ਦੇ ਮੁਲਕ ਵਾ, ਕੁਵਾਰਾ, ਉੱਤੋਂ ਗੁਰਸਿੱਖ, ਤੇਰੀ ਤੇ ਕਿਸਮਤ ਹੀ ਜਾਗ ਗਈ ਆ। ਜਾ ਹੁਣ ਵਧੀਆ ਜੀ ਭੈਣ ਨੂੰ ਚਾਹ ਬਣਾ ਕੇ ਪਿਆਲ।
ਧੀਏ ਰਾਜ ਕਰੇਗੀ ਰਾਜ, ਕਿਤੇ ਇੰਨਾ ਸੋਹਣਾ ਘਰ ਬਾਰ ਤੇਰੇ ਲਈ ਲੱਭ ਕੇ ਲਿਆਈ ਮੈਂ।
ਮੈਂ ਉਹਨੂੰ ਕਹਿੰਦੀ ਹੁੰਦੀ ਸੀ ਵੀ ਨਾ ਉਦਾਸ ਰਿਹਾ ਕਰ, ਰੱਬ ਜੋ ਕਰਦਾ ਜੋ ਹੋ ਗਿਆ ਉਹਨੂੰ ਤੇ ਕੋਈ ਬਦਲ ਨਹੀਂ ਸਕਦਾ, ਤੇ ਕੀ ਪਤਾ ਤੇਰੇ ਵਾਸਤੇ ਗਾੜੀ ਕੋਈ ਚੰਗਾ ਹੀ ਨਹੀਂ ਸੋਚਿਆ ਹੋਊਗਾ।
ਨਾ ਨਾ,
ਚਾਹ ਹੁਣ ਵਧੀਆ ਜੀ ਭੈਣ ਨੂੰ ਚਾਹ ਬਣਾ ਕੇ ਪਿਆਲ।
ਬਹੁਤ ਸੋਹਣਾ। ਮੈਂ ਚਾਹ ਪੀ ਕੇ ਜਾਊਂ ਮੇਰੇ ਹੱਥਾਂ ਦੀ ਗਰਮ ਗਰਮ ਕੇ, ਮੈਂ ਸਗੋਂ ਆਂਟੀ ਲਾਗੇ ਬਹਿਨੀ ਆ।
ਸੁਭਾਅ ਵੀ ਬੜਾ ਚੰਗਾ ਵਾ, ਕੁੜੀ ਤੇ ਸਾਡੀ ਬੜੀ ਚੰਗੀ ਸੀ, ਪਤਾ ਨਹੀਂ ਕਿਹੜੀਆਂ ਲੈਣੀਆਂ ਦੇਣੀਆਂ ਵਿਚਾਰੀ ਦੇ ਗਾੜੀ ਆ ਗਈਆਂ।
ਹੂੰ
ਚੱਲ ਕੋਈ ਨਹੀਂ,
ਚਲੋ ਇਹ ਆਪਣੇ ਕੋਈ ਕੀਤੇ ਮਾੜੇ ਕਰਮੀ ਗਾੜੀ ਆ ਜਾਂਦੇ ਆ।
ਤੁਸੀਂ ਤਗੜੇ ਹੋ ਕੇ ਵਿੱਚ ਹੋਵੋ, ਕੋਈ ਨਹੀਂ ਆਪਾਂ ਕਰ ਦੇਣਾ।
ਮੈਂ ਨਹੀਂ, ਤੁਸੀਂ ਫਿਕਰ ਨਾ ਕਰੋ ਮੇਰੇ ਸਿਰ ਤੇ।
ਚਲੋ ਮੈਂ ਲਿਆਉਣੀ ਚਾਹ ਬਣਵਾ ਕੇ।
ਕੁੜੀ ਅਸੀਂ ਇਹੋ ਜਿਹੇ ਘਰ ਵਾੜਨੀ ਆ ਕਿ ਤੁਹਾਨੂੰ ਕਿਤੇ ਮੁੜ ਕੇ ਪਿੱਛੇ ਮੁੜ ਕੇ ਵੇਖਣ ਦੀ ਲੋੜ ਨਹੀਂ ਆ, ਮਾਂ ਪਿਓ ਵਾਲਾ ਪਿਆਰ ਮਿਲੂਗਾ ਪੂਰਾ।
ਚਲੋ ਮਹਾਰਾਜ ਕਰੇ ਏਦਾਂ ਹੀ ਹੋਵੇ।
ਸਾਰਾ ਦਿਨ ਇਹ ਵੀ ਸਬਜ਼ੀਆਂ 'ਚ ਵੜੀ ਰਹਿੰਦੀ, ਮੈਂ ਜਦੋਂ ਆਵਾਂ ਨੀ ਸੁੱਖ ਨੀ, ਮੈਂ ਜਦੋਂ ਆਉਂਦੀ ਤੂੰ ਸਬਜ਼ੀਆਂ 'ਚ ਹੀ ਹੁੰਦੀ ਆ। ਇੱਧਰ ਆ,
ਲੈ ਜੇ ਖਾਣਾ ਸਾਰਾ ਦਿਨ ਤੇ ਸਬਜ਼ੀਆਂ ਦਾ ਸਮਾਨ ਸਾਰਾ ਇੱਥੇ ਬੀਜਿਆ ਤੇ ਲੈਣ ਵੀ ਤੇ ਇੱਥੋਂ ਹੀ ਆਉਣਾ ਵਾ।
ਮੇਰੀ ਗੱਲ ਸੁਣ, ਇੱਥੇ ਆ।
ਹੁਣ ਕੀ ਹੋਇਆ ਵਾ?
ਉਹ ਹੋਣਾ ਕੀ ਆ, ਤੇਰੀ ਭਾਬੀ ਨਾਲ ਰਿਸ਼ਤੇ ਦੀ ਗੱਲ ਕੀਤੀ ਨਾ ਤੇਰੀ ਮਾਸੀ ਨੇ, ਭਾਬੀ ਨੇ ਘਰਦਿਆਂ ਨਾਲ ਗੱਲ ਕੀਤੀ।
ਹੂੰ।
ਚਲੋ ਮੰਮੀ ਵੀ ਖੁਸ਼ ਸੀ ਤੇ ਭਾਬੀ ਵੀ ਖੁਸ਼ ਸੀ। ਉਹਨਾਂ ਵੀਰ ਜੀ ਨਾਲ ਗੱਲ ਕੀਤੀ ਆ ਤੇ ਵੀਰ ਜੀ ਨੇ ਤੇ ਸਾਫ਼ ਸਾਫ਼ ਮਨਾ ਕਰਤਾ ਵਾ ਵੀ ਮੈਂ ਉੱਥੇ ਰਿਸ਼ਤਾ ਨਹੀਂ ਹੋਣ ਦੇਣਾ ਤੇ ਨਾ ਕਰਨਾ।
ਕਿਉਂ?
ਭਰਾ ਤੇਰਾ ਤੇੜੀ ਇਹ ਕੁਛ ਕਰਦਾ ਨਹੀਂ ਕਹਿੰਦਾ, ਨਾਲੇ ਉਹ ਦਾਰੂ ਪੀਂਦਾ ਪੀਂਦਾ ਦਾਰੂ ਭਲਾ।
ਨਾ ਨਾ ਨਹੀਂ, ਹੁਣ ਕਿੱਥੇ ਪੀਂਦਾ ਦਾਰੂ? ਉਹ ਪਹਿਲਾਂ ਪਹਿਲਾਂ ਕਿਤੇ ਸਟਾਰਟਿੰਗ 'ਚ ਪੀਤੀ ਇੱਕ ਦੋ ਵਾਰੀ, ਹੁਣ ਤੇ ਕਿਤੇ ਨਾਂ ਨਾ ਲੈ ਕਿਤੇ ਦੋ ਤਿੰਨ ਸਾਲ ਹੋ ਗਏ ਕਿਤੇ ਮੂੰਹ ਲਾਇਆ ਹੋਵੇ।
ਵੇ ਸੁੱਖ, ਭਾਵੇਂ ਪਹਿਲਾਂ ਹੀ ਪੀਂਦਾ ਸੀ, ਭਾਵੇਂ ਉਹਨੇ ਇੱਕ ਵਾਰੀ ਪੀਤੀ, ਦੋ ਵਾਰੀ ਪੀਤੀ, ਰਿਕਾਰਡ ਤੇ ਮਾੜਾ ਹੋ ਹੀ ਗਿਆ ਨਾ। ਤੇ ਮੈਨੂੰ ਤੇ ਸੱਚੀ ਇੰਨੀ ਟੈਨਸ਼ਨ ਲੱਗੀ ਬਹੁਤ ਜ਼ਿਆਦੀ। ਪਹਿਲਾਂ ਤੇ ਵੇਖ ਵਿਆਹ ਦਾ ਮੇਰਾ ਮਨ ਹੀ ਨਹੀਂ ਸੀ, ਮੈਂ ਤੇ ਦਿਮਾਗ ਚੋਂ ਕੱਢਤਾ ਸੀ ਵੀ ਮੈਂ ਇਹ ਝੰਜਟ ਪੈਣਾ ਹੀ ਨਹੀਂ ਆ, ਮੈਂ ਜੱਬ ਹੀ ਨਿਬੇੜਦਾ ਸੀ। ਪਰ ਜਦੋਂ ਮੈਂ ਜੋਬਨ ਨੂੰ ਵੇਖਿਆ ਨਾ ਤੇ ਮੈਨੂੰ ਵੇਖਦਿਆਂ ਸਾਰ ਹੀ ਪਤਾ ਨਹੀਂ ਕੀ ਹੋਇਆ, ਤੇ ਮੈਂ ਇਹੀ ਧਾਰ ਲਿਆ ਮਨ 'ਚ ਵੀ ਵਿਆਹ ਕਰਾਉਣਾ ਤੇ ਜੋਬਨ ਨਾਲ ਹੀ ਕਰਾਉਣਾ ਵਾ। ਚਲੋ ਪਰਮਾਤਮਾ ਨੇ ਮੰਨ ਲਈ।
ਤੇ ਫਿਰ ਹੁਣ ਕੀ ਹੋ ਗਿਆ?
ਹੁਣ ਹੋਣਾ ਕੀ ਆ, ਹੁਣ ਵੀਰ ਜੀ ਨਹੀਂ ਮੰਨਣ ਡਏ। ਕਰਤਾ ਧਰਤਾ ਤੇ ਸਾਰੇ ਸਾਡੇ ਵੀਰ ਜੀ ਆ, ਉਹਨਾਂ ਦੀ ਚੱਲਣੀ ਘਰ 'ਚ, ਤੈਨੂੰ ਪਤਾ ਹੀ ਆ ਗੁੱਸੇ ਵਾਲੇ ਸੁੱਖ ਬੜੇ ਆ। ਉਹ ਇਹੋ ਗੱਲ ਕਰੀ ਜਾਂਦੇ ਆ, ਮੈਂ ਤੇ ਤੇਰੇ ਵੱਲ ਤਾਂ ਆਈ ਆ ਵੀ ਤੂੰ ਹੁਣ ਆਪਣੀ ਮਾਸੀ ਨੂੰ ਮਨਾ, ਮਾਸੀ ਨਾਲ ਗੱਲ ਕਰ ਤੇ ਹੱਥ ਪੈਰ ਜੋੜ ਲੋ। ਸੁੱਖ ਵੇਖ ਲਾ, ਜੇ ਮੈਂ ਉਹਦੇ ਨਾਲ ਵਿਆਹ ਨਾ ਨਾ ਕਰਾਇਆ ਤੇ ਮੈਂ ਸਾਰੀ ਉਮਰ ਕੁਵਾਰੀ ਮਰ ਜੂੰਗੀ, ਵਿਆਹ ਨਹੀਂ ਮੈਂ ਕਰਾਉਣਾ। ਤੇ
ਗੱਲ ਸੁਣ ਮੇਰੀ, ਮੈਨੂੰ ਤੇ ਆਪ ਬੜੀ ਖੁਸ਼ੀ ਸੀ, ਤੈਨੂੰ ਤੇ ਪਤਾ ਹੀ ਆ ਕਿ ਅਸੀਂ ਤੇ ਸਾਰਾ ਪਰਿਵਾਰ ਹੀ ਬੜੇ ਖੁਸ਼ ਸੀ ਇਸ ਰਿਸ਼ਤੇ ਨੂੰ। ਹੁਣ ਦੱਸ, ਮੈਂ ਤੇ ਮਾਸੀ ਨੂੰ ਮਨਾ ਹੀ ਲਊਂਗੀ, ਮਾਸੀ ਤੇ ਅੱਗੇ ਹੀ ਮੰਨੀ ਸੀ, ਹੁਣ ਕੀ ਮਨਾਉਣਾ ਵਾ? ਗੱਲ ਤੇ ਤੇਰੇ ਵੀਰ ਦੀ ਆ, ਹੁਣ ਉਹਨੂੰ ਕੌਣ ਮਨਾਵੇ?
ਮੇਰੀ ਗੱਲ ਸੁਣ, ਤੂੰ ਆਪਣੀ ਮਾਸੀ ਨੂੰ ਘੱਲ ਸਾਡੇ ਘਰ, ਸਾਡੀ ਮੰਮੀ ਨਾਲ ਗੱਲ ਕਰੇ, ਉਹਨੇ ਸਾਡੇ ਵੀਰ ਜੀ ਨਾਲ ਵੀ ਕਰ ਲੈਣੀ ਆ। ਸਿਆਣਾ ਬੰਦਾ ਹੌਲੀ ਹੌਲੀ ਇੱਕ ਦੂਜੇ ਨੂੰ ਸਮਝਾ ਲੈਂਦਾ ਹੁੰਦਾ ਵਾ, ਤੇ ਜੇ ਗੱਲ ਬਣ ਗਈ ਤੇ ਉਹ ਪਰ
ਟੈਨਸ਼ਨ ਨਾ ਲੈ, ਮੈਂ ਘੱਲੂੰਗੀ ਮਾਸੀ ਨੂੰ, ਆਪੇ ਮੰਨ ਜਾਣਾ ਵੇਖੀ ਸਾਰਿਆਂ ਨੇ, ਮੰਨਣਾ ਕਿਉਂ ਨਹੀਂ ਆ?
ਜੇ ਸੁੱਖ ਨਾ ਮੰਨੇ ਤੇ ਜਿਹੜੇ ਮੇਰੇ ਮਨ 'ਚ ਜੀਣ ਦੀ ਆਸ ਜੀ ਜਾਗੀ ਸੀ ਨਾ, ਉਹ ਫੇਰ ਬੁੱਝ ਜਾਣੀ ਆ।
ਉਹ ਨਾ ਟੈਨਸ਼ਨ ਲੈ ਐਵੇਂ, ਮੈਂ ਹੈਗੀ ਨਾ ਇੱਥੇ।
ਤੇ ਮੇਰੀ ਗੱਲ ਸੁਣ, ਵੀਰ ਨੂੰ ਨੀ ਪਤਾ ਨਾ ਭਾਬੀ ਨੂੰ ਪਤਾ ਵਾ, ਤੇ ਮੰਮੀ ਨੂੰ ਕਿਸੇ ਨੂੰ ਨੀ ਪਤਾ, ਤੇ ਮੈਂ ਆਈ, ਚੱਲ ਘੱਲੀ ਚੰਗਾ ਮਾਸੀ ਨੂੰ ਜ਼ਰੂਰ।
ਚੱਲ ਮੈਂ ਕੋਈ ਨਹੀਂ ਘੱਲੂੰਗੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਗਏ ਮਾਸੀ?
ਆ ਗਈ ਆ। ਤੇ ਇਹ ਦਵਿੰਦਰ ਚੁੱਪ ਕਰਕੇ ਅੱਜ ਲੰਘ ਤੇ ਖੁਸ਼ ਬੜੀ ਹੁੰਦੀ ਆ।
ਉਦੋਂ ਖੁਸ਼ ਹੋ ਕੇ ਕੀ ਲੰਘਣਾ ਉਹਨੇ, ਉਹ ਤੇ ਹੋਰ ਟੈਨਸ਼ਨ ਪੈ ਗਈ ਆ।
ਕਾਹਦੀ?
ਰਿਸ਼ਤੇ ਦੀ ਗੱਲ ਨਹੀਂ ਸੀ ਕੀਤੀ ਇਹਨਾਂ ਦੀ?
ਆਹੋ।
ਤੇ ਉਹਦੇ ਭਰਾ ਨੇ ਜਵਾਬ ਦੇ ਛੜਿਆ ਖਰੇ, ਉਹ ਨਹੀਂ ਮੰਨਦਾ। ਉਹ ਕਹਿੰਦਾ ਵੀ ਮੁੰਡਾ ਕਰਦਾ ਕੱਖ ਨਹੀਂ ਆ, ਮੁੰਡਾ ਸ਼ਰਾਬ ਪੀਂਦਾ ਰਿਹਾ ਵਾ, ਤੇ ਨਾਲੇ ਕਹਿੰਦੇ ਵੀ ਨਾ ਤਾਂ ਘਰ ਬਾਰ ਬਣਿਆ ਵਾ। ਉਹਦੇ ਭਰਾ ਨੂੰ ਖਰੇ ਸਾਰਾ ਪਤਾ ਸੀ, ਤਾਂ ਕਰਕੇ ਉਹ ਨਹੀਂ ਮੰਨਦੇ ਹੁਣ।
ਲੈ ਮੈਂ ਆਂਦੀ ਹੁੰਦੀ ਸੀ ਨਾ, ਇਹ ਮੰਨਦੇ ਨੀ ਗੇ, ਜਿਹੜੀਆਂ ਅੰਦਰ ਦੀਆਂ ਬਾਹਰ ਨਿਕਲਦੀਆਂ ਵਾ। ਇਹਦਾ ਇਰਾਦਾ ਮੈਂ ਅੰਦਰ ਅੰਦਰ ਕਰ ਲੈਣਾ, ਲੋਕਾਂ ਨੂੰ ਪਤਾ ਨਹੀਂ, ਸਾਰਾ ਪਤਾ ਵਾ। ਲੋਕੀ ਤੇ ਮਿੰਟ ਮਿੰਟ ਤੇ ਇਹੋ ਜਿਹੀਆਂ ਖਬਰਾਂ ਇੱਕ ਦੂਜੇ ਨੂੰ ਦਿੰਦੇ ਆ। ਕੀ ਕਹਤੇ ਇਹਨੇ ਆਪਣਾ ਕੰਮ ਕਰ ਲਿਆ ਖਰਾਬ, ਮਿੰਟੋ ਮਿੰਟੀ ਬਾਹਰ ਅੰਦਰ ਨਿਕਲ ਜਾਂਦੇ, ਰਿਸ਼ਤੇਦਾਰਾਂ ਤੱਕ ਘੁੰਮ ਜਾਂਦੀਆਂ ਏਦਾਂ ਦੀਆਂ ਵਾਈਆਂ। ਇਹ ਜੇ ਆਖਣ ਨਾ ਵੀ ਨਹੀਂ ਸਾਡਾ ਪਤਾ ਲੱਗਦਾ, ਲੱਗਦਾ ਵਾ। ਨਿੱਕੇ ਨਿੱਕੇ ਬੱਚੇ ਵੀ ਕਹਿੰਦੇ ਵੀ ਇਹ ਕੀ ਕਰਨ ਡਿਆ ਵਾ।
ਉਹ ਚੱਲ ਮਾਸੀ, ਫਿਰ ਵੀ ਇੱਕ ਵਾਰੀ ਮੈਂ ਕਹਿੰਦੀ ਆ ਵੀ ਤੁਸੀਂ ਗੱਲ ਕਰਕੇ ਵੇਖਿਓ ਸਹੀ ਭਲਾ, ਜਦੋਂ ਕੁੜੀ ਮੰਨਦੀ ਆ। ਉਹ ਤਾਂ ਕਹਿੰਦੀ ਵੀ ਵਿਆਹ ਕਰਾਉਣਾ ਤੇ ਮੈਂ ਇਹਦੇ ਨਾਲ ਹੀ ਕਰਾਉਣਾ ਵਾ।
ਕੀ ਪਤਾ ਫਿਰ ਮੰਨ ਹੀ ਜਾਵੇ ਉਹਦਾ ਭਰਾ।
ਆ ਮੈਂ ਤੇ ਉਹੀ ਕਹਿੰਦੀ ਆ ਵੀ ਜਦੋਂ ਦਵਿੰਦਰ ਮੰਨਦੀ ਆ ਤੇ ਫਿਰ ਘਰਦੇ ਵੀ ਤੇ ਮੰਨ ਹੀ ਜਾਣਗੇ। ਤੁਸੀਂ ਇੱਕ ਵਾਰੀ ਗੱਲ ਤੇ ਕਰਕੇ ਵੇਖੋ।
ਚੱਲ ਕੋਈ ਨੀ, ਕਰ ਲਾਂਗੇ ਮਾੜੀ ਮੋਟੀ ਉਹਦੇ ਨਾਲ ਗੱਲ, ਭਲਾ ਕੀ ਕਹਿੰਦਾ ਵਾ।
ਕਰਨੀ ਕੀ ਆ, ਮੈਂ ਤੇ ਕਹਿੰਦੀ ਹੁਣੇ ਜਾਓ ਤੇ ਕਰਕੇ ਤੇ ਆਓ ਗੱਲ ਭਲਾ। ਮੇਰੇ ਤੇ ਮਨੋਂ ਚੌਂਦਗੀ ਜੀ ਲੱਗੀ ਆ, ਇੱਕ ਵਾਰੀ ਪੁੱਛ ਕੇ ਤੇ ਆਓ ਭਲਾ ਕਹਿੰਦੇ ਕੀ ਆ।
ਹੈਂ ਹੈ ਮੈਨੂੰ ਵੀ ਏਦਾਂ ਹੀ ਹੋਣ ਡਿਆ ਵਾ, ਮੈਨੂੰ ਤੇ ਹਿਰਖੀ ਲੱਗ ਗਿਆ ਇਸ ਗੱਲ ਦਾ ਵੀ ਕਿਤੇ ਮਾਰ ਕੁੜੀ ਵੀ ਖੁਸ਼ ਤੇ ਮੁੰਡਾ ਵੀ ਖੁਸ਼, ਤੇ ਇਹ ਕੀ ਹੋ ਗਿਆ ਹੁਣ ਫੇਰ।
ਮੈਂ ਰੋਟੀ ਬਣਾਉਣੀ ਆ ਤੇ ਤੁਸੀਂ ਉਹਨਾਂ ਚਿਰ ਗੱਲ ਕਰਕੇ ਆਓ ਭਲਾ।
ਚੱਲ ਫਿਰ ਕਰਕੇ ਆਉਂਦੇ ਹਾਂ, ਕੀ ਇਹ ਬੇ ਦਿੰਦੇ ਆ।
ਆਹ।
ਮੇਰੀ ਚੰਗੀ ਪੈਰਾਂ ਦੀ ਮਿੱਟੀ ਚੁੱਕੀ, ਕਿਸੇ ਨੇ ਆਖਣਾ ਕਦੇ ਨੂੰ ਤੇ ਕਦੇ ਨੂੰ, ਇਹਨੂੰ ਕੀ ਸ਼ਦਾ ਹੋ ਗਿਆ ਵਾ।